ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ ਸੰਤਾਲੀ ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਹੜ੍ਹ ਦੇ ਕਾਰਨ ਕਈ ਪਿੰਡ ਜਿਹੜੇ ਉਹਨਾਂ ਦੇ ਵਿੱਚ ਇਸ ਵੇਲੇ ਪਾਣੀ ਭਰ ਚੁੱਕਿਆ ਤੇ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਉੱਥੇ ਲਗਾਤਾਰ ਮੀਂਹ ਜਿਹੜਾ ਹੋਰ ਮੁਸੀਬਤਾਂ ਵਧਾ ਰਿਹਾ। ਦੀਨਾਨਗਰ ਦੇ ਦੋ ਸੌ ਤੋਂ ਵੱਧ ਪਿੰਡ ਨੇ ਜਿਨ੍ਹਾਂ ਦੇ ਵਿੱਚ ਇਸ ਵੇਲੇ ਪਾਣੀ ਹੈ ਤੇ ਲੋਕ ਇਸ ਵੇਲੇ ਵੱਡੀਆਂ ਮੁਸ਼ਕਲਾਂ ਦੇ ਵਿੱਚ ਹੈ। ਤਾਂ ਉੱਥੇ ਹੀ ਇਹਨਾਂ ਪਿੰਡਾਂ ਦੇ ਨਾਲ ਨਾਲ ਉਹ ਵੱਡੇ ਪੈਲਸ ਵੀ ਜਿਹੜੇ ਆ ਉਹ ਤਬਾਹ ਹੋ ਚੁੱਕੇ ਨੇ, ਜਿਹੜੇ ਕਿ ਕਾਫੀ ਰੁਪਏ ਲਗਾ ਕੇ, ਕਾਫੀ ਰਕਮ ਲਗਾ ਕੇ ਬਣਾਏ ਗਏ ਸੀਗੇ। ਦੀਨਾਨਗਰ ਦਾ ਇੱਕ ਪੈਲਸ ਹੈ ਜਿਸ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਕਿ ਕਿਵੇਂ ਪੂਰੀ ਤਰ੍ਹਾਂ ਇਹ ਵੀ ਨੁਕਸਾਨਿਆ ਗਿਆ ਹੈ, ਕਿਉਂਕਿ ਲਗਾਤਾਰ ਮੀਂਹ ਪੈ ਰਿਹਾ ਤੇ ਕਈ ਪਿੰਡਾਂ ਦੇ ਵਿੱਚ ਹੜ੍ਹ ਆਉਣ ਦੇ ਨਾਲ ਵੱਡੀ ਤਬਾਹੀ ਜਿਹੜੀ ਹੈ ਇਸ ਵੇਲੇ ਮਚੀ ਹੋਈ ਹੈ। ਤੇ ਦੂਜੇ ਪਾਸੇ ਬਾਰਿਸ਼ ਦਾ ਫਿਰ ਤੋਂ ਸ਼ੁਰੂ ਹੋਣਾ ਇੱਕ ਵੱਡੀ ਮੁਸੀਬਤ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ। ਤੇ ਦੱਸਦੇ ਨੇ ਕਿ ਮੌਸਮ ਵਿਭਾਗ ਦੇ ਵੱਲੋਂ ਅਲਰਟ ਵੀ ਜਾਰੀ ਹੈ ਆਉਣ ਵਾਲੇ ਦਿਨਾਂ ਦਾ। ਤੇ ਉੱਥੇ ਹੀ ਦੱਸਦੇ ਨੇ ਕਿ ਦੀਨਾਨਗਰ ਦੇ ਵਿੱਚ ਕਈ ਪਿੰਡ ਜਿਹੜੇ ਆ, ਦੋ ਸੌ ਤੋਂ ਵੱਧ ਪਿੰਡ ਹੈ ਜਿਨ੍ਹਾਂ ਦਾ ਸੰਪਰਕ ਜਿਹੜਾ ਇੱਕ ਦੂਜੇ ਨਾਲੋਂ ਵੀ ਟੁੱਟ ਗਿਆ, ਕਿਉਂਕਿ ਹੜ੍ਹ ਆਉਣ ਦੇ ਨਾਲ ਪੂਰੀ ਤਰ੍ਹਾਂ ਲੋਕਾਂ ਦੇ ਘਰਾਂ ਦਾ, ਲੋਕਾਂ ਦੇ ਸਮਾਨ ਦਾ ਨੁਕਸਾਨ ਹੋ ਚੁੱਕਿਆ। ਤੇ ਦੀਨਾਨਗਰ ਦੇ ਇੱਕ ਪੈਲਸ ਦੀਆਂ ਇਹ ਤਸਵੀਰਾਂ ਨੇ ਜਿਸ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਇਹ ਇੰਨਾ ਵੱਡਾ ਪੈਲਸ ਜਿਹੜਾ ਉਹ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਤਾਂ ਉੱਥੇ ਹੀ ਪਿੰਡਾਂ ਦਾ ਕੀ ਹਾਲ ਹੋਇਆ ਹੋਣਾ, ਉਹਨਾਂ ਲੋਕਾਂ ਦੇ ਘਰਾਂ ਦਾ ਕੀ ਹਾਲ ਹੋਇਆ ਹੋਣਾ ਜਿਨ੍ਹਾਂ ਦੇ ਵਿੱਚ ਹੜ੍ਹ ਦਾ ਪਾਣੀ ਜਿਹੜਾ ਇਸ ਵੇਲੇ ਭਰਿਆ ਹੋਇਆ।
ਪੰਜੀ ਛੱਬੀ ਨੂੰ ਮੇਰਾ ਆਇਆ ਇਹ ਰਾਤ ਨੂੰ ਪਾਣੀ। ਚਲੋ ਇਹ ਵੀ ਜੇ ਪਹਿਲਾਂ ਪਤਾ ਹੁੰਦਾ ਮਾੜਾ ਮੋਟਾ ਤੇ ਸਮਾਨ ਸਮੂਨ ਆਪਣਾ ਕੱਢ ਲੈਂਦੇ, ਜਿੱਦਾਂ ਟਰੈਕਟਰ, ਜੀਪਾਂ ਪੁਰਾਣੇ ਜਿੰਨੀਆਂ ਵੀ ਹੈਗਾ ਸੀ ਸਾਡੇ, ਮੋਟਰਸਾਈਕਲ ਵਗੈਰਾ ਵਗੈਰਾ, ਤੇ ਉਹ ਪਤਾ ਨਹੀਂ ਲੱਗਾ ਪਾਣੀ ਦਾ, ਤੇ ਉਹ ਉਹਦੇ ਕਰਕੇ ਫਿਰ ਬਹੁਤਾ ਨੁਕਸਾਨ ਹੋਇਆ। ਕੁਝ ਪਾਣੀ ਬਿਲਕੁਲ ਮਗਰਲੇ ਬੰਨੇ ਚਾਰ ਕਨਾਲ ਜਗ੍ਹਾ ਸੀ, ਉਹ ਬਾਗ ਜਿਹਾ ਲਾਇਆ ਦਾ ਸੀ, ਤੇ ਉਹ ਉਹ ਵੀ ਵਿੱਚੇ ਦਰਿਆ ਦੇ ਮਿਲ ਗਿਆ। ਹੁਣ ਵੇਖੋ ਗਾੜੀ ਪਰਮਾਤਮਾ ਦੇ ਹੱਥ ਹੈ, ਕੀ ਕਰਦਾ ਪਰਮਾਤਮਾ। ਪ੍ਰੀ ਵੈਡਿੰਗ ਸ਼ੂਟ ਵਾਸਤੇ ਕਰਨ ਵਾਸਤੇ ਚੀਜ਼ਾਂ ਇਹੋ ਜਿਹੀਆਂ ਬਣਾਉਣੀਆਂ ਪੈਂਦੀਆਂ ਕੋਈ ਜਿਹਦੇ ਨਾਲ ਸ਼ੂਟ ਕਰਦੇ ਆ, ਤੇ ਉਹ ਵੇਖੋ ਇਹ ਕੰਧਾਂ ਕੁੰਧਾਂ ਸਭ ਇੱਧਰ ਨੂੰ ਪਰਲਾ ਬੰਨਾ ਸਾਰਾ ਢੱਠ ਗਿਆ ਦਾ, ਤੇ ਤੀਹ ਕੁ ਲੱਖ ਰੁਪਇਆ ਉਹ ਲਾ ਲਓ ਤੇ ਕੋਈ ਪੰਦਰਾਂ ਵੀਹ ਲੱਖ ਦਾ, ਵੀਹ ਲੱਖ ਦਾ ਹੋਰ ਲਾ ਲਓ। ਇਹ ਜਿੰਨਾ ਲੱਗੇ ਦੇ ਅਸੀਂ ਇਹ ਜਿੰਨੇ ਵੀ ਕੰਮ ਕਰਨੇ, ਸਾਰਾ ਨੁਕਸਾਨ ਹੀ ਨੁਕਸਾਨ ਹੈ। ਕੋਈ ਸਮਾਨ ਰੁੜਿਆ ਵੀ ਹੋਏਗਾ ਕੋਈ ਕੋਈ ਲੱਖ ਦੋ ਲੱਖ ਦਾ। ਲੋਕਾਂ ਦੀਆਂ ਫਸਲਾਂ ਲੱਗੇ, ਤੁਸੀਂ ਵੇਖਿਆ ਹੀ ਹੈ ਕਿੰਨਾ ਡੁੱਬ ਕੇ ਪਾਣੀ ਰੇਤਾ ਚੜ੍ਹ ਗਿਆ ਉੱਤੇ।
ਪਰ ਹੁਣ ਹੌਲੀ ਫੇਰੀ ਫਿਰ ਦੁਬਾਰਾ ਵਾ- ਮੁੜ ਸੇ- ਸੇਵਾ ਕਰ ਰਹੇ ਹੋ?
ਆਹੋ ਜੀ, ਹੁਣ ਗਾੜੀ ਪ੍ਰੀ ਵੈਡਿੰਗ ਸ਼ੂਟ ਵਾਸਤੇ ਗਾੜੀ ਹੁਣ ਵਿਆਹ ਦਿਨ ਆ ਗਏ ਆ, ਤੇ ਜਿੱਦਾਂ ਅੱਜ ਸਾਡੇ ਕੋਲ ਹੁਣ ਵੀ ਛਾਈਆਂ ਹੈਗੀਆਂ ਸੀ ਵੀ ਇਹਦੇ ਵਾਸਤੇ ਸ਼ੂਟ ਕਰਨ ਵਾਸਤੇ, ਉਹਦੇ ਵਾਸਤੇ ਕਰਨੇ ਲੱਗਣੇ ਆ ਬੰਦੇ ਕਰਕੇ ਕਰਨੇ ਕਰਨਾ ਪੈਣਾ ਮਾੜਾ ਮੋਟਾ। ਹੁਣ ਜੇ ਅਸੀਂ ਨਹੀਂ ਕਰਦੇ ਤੇ ਇਹਨੂੰ ਇਹ ਵੀ ਪੈਸੇ ਲਾਏ ਦੇ ਜ਼ੀਰੋ।
ਹੜ੍ਹ ਦੇ ਕਾਰਨ ਕਈ ਪਿੰਡ ਜਿਹੜੇ ਉਹਨਾਂ ਦੇ ਵਿੱਚ ਇਸ ਵੇਲੇ ਪਾਣੀ ਭਰ ਚੁੱਕਿਆ ਤੇ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਉੱਥੇ ਲਗਾਤਾਰ ਮੀਂਹ ਜਿਹੜਾ ਹੋਰ ਮੁਸੀਬਤਾਂ ਵਧਾ ਰਿਹਾ। ਦੀਨਾਨਗਰ ਦੇ ਦੋ ਸੌ ਤੋਂ ਵੱਧ ਪਿੰਡ ਨੇ ਜਿਨ੍ਹਾਂ ਦੇ ਵਿੱਚ ਇਸ ਵੇਲੇ ਪਾਣੀ ਹੈ ਤੇ ਲੋਕ ਇਸ ਵੇਲੇ ਵੱਡੀਆਂ ਮੁਸ਼ਕਲਾਂ ਦੇ ਵਿੱਚ ਹੈ। ਤਾਂ ਉੱਥੇ ਹੀ ਇਹਨਾਂ ਪਿੰਡਾਂ ਦੇ ਨਾਲ ਨਾਲ ਉਹ ਵੱਡੇ ਪੈਲਸ ਵੀ ਜਿਹੜੇ ਆ ਉਹ ਤਬਾਹ ਹੋ ਚੁੱਕੇ ਨੇ, ਜਿਹੜੇ ਕਿ ਕਾਫੀ ਰੁਪਏ ਲਗਾ ਕੇ, ਕਾਫੀ ਰਕਮ ਲਗਾ ਕੇ ਬਣਾਏ ਗਏ ਸੀਗੇ। ਦੀਨਾਨਗਰ ਦਾ ਇੱਕ ਪੈਲਸ ਹੈ ਜਿਸ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਕਿ ਕਿਵੇਂ ਪੂਰੀ ਤਰ੍ਹਾਂ ਇਹ ਵੀ ਨੁਕਸਾਨਿਆ ਗਿਆ ਹੈ, ਕਿਉਂਕਿ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਕਈ ਪਿੰਡਾਂ ਦੇ ਵਿੱਚ ਹੜ੍ਹ ਆਉਣ ਦੇ ਨਾਲ ਵੱਡੀ ਤਬਾਹੀ ਜਿਹੜੀ ਹੈ ਇਸ ਵੇਲੇ ਮਚੀ ਹੋਈ ਹੈ। ਤੇ ਦੂਜੇ ਪਾਸੇ ਬਾਰਿਸ਼ ਦਾ ਫਿਰ ਤੋਂ ਸ਼ੁਰੂ ਹੋਣਾ ਇੱਕ ਵੱਡੀ ਮੁਸੀਬਤ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ। ਤੇ ਦੱਸਦੇ ਨੇ ਕਿ ਮੌਸਮ ਵਿਭਾਗ ਦੇ ਵੱਲੋਂ ਅਲਰਟ ਵੀ ਜਾਰੀ ਹੈ ਆਉਣ ਵਾਲੇ ਦਿਨਾਂ ਦਾ। ਤੇ ਉੱਥੇ ਹੀ ਦੱਸਦੇ ਨੇ ਕਿ ਦੀਨਾਨਗਰ ਦੇ ਵਿੱਚ ਕਈ ਪਿੰਡ ਜਿਹੜੇ ਆ, ਦੋ ਸੌ ਤੋਂ ਵੱਧ ਪਿੰਡ ਹੈ ਜਿਨ੍ਹਾਂ ਦਾ ਸੰਪਰਕ ਜਿਹੜਾ ਇੱਕ ਦੂਜੇ ਨਾਲੋਂ ਵੀ ਟੁੱਟ ਗਿਆ, ਕਿਉਂਕਿ ਹੜ੍ਹ ਆਉਣ ਦੇ ਨਾਲ ਪੂਰੀ ਤਰ੍ਹਾਂ ਲੋਕਾਂ ਦੇ ਘਰਾਂ ਦਾ, ਲੋਕਾਂ ਦੇ ਸਮਾਨ ਦਾ ਨੁਕਸਾਨ ਹੋ ਚੁੱਕਿਆ। ਤੇ ਦੀਨਾਨਗਰ ਦੇ ਇੱਕ ਪੈਲਸ ਦੀਆਂ ਇਹ ਤਸਵੀਰਾਂ ਨੇ ਜਿਸ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਇਹ ਇੰਨਾ ਵੱਡਾ ਪੈਲਸ ਜਿਹੜਾ ਉਹ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਤਾਂ ਉੱਥੇ ਹੀ ਪਿੰਡਾਂ ਦਾ ਕੀ ਹਾਲ ਹੋਇਆ ਹੋਣਾ, ਉਹਨਾਂ ਲੋਕਾਂ ਦੇ ਘਰਾਂ ਦਾ ਕੀ ਹਾਲ ਹੋਇਆ ਹੋਣਾ ਜਿਨ੍ਹਾਂ ਦੇ ਵਿੱਚ ਹੜ੍ਹ ਦਾ ਪਾਣੀ ਜਿਹੜਾ ਇਸ ਵੇਲੇ ਭਰਿਆ ਹੋਇਆ।
ਪੰਜੀ ਛੱਬੀ ਨੂੰ ਮੇਰਾ ਆਇਆ ਇਹ ਰਾਤ ਨੂੰ ਪਾਣੀ। ਚਲੋ ਇਹ ਵੀ ਜੇ ਪਹਿਲਾਂ ਪਤਾ ਹੁੰਦਾ ਮਾੜਾ ਮੋਟਾ ਤੇ ਸਮਾਨ ਸਮੂਨ ਆਪਣਾ ਕੱਢ ਲੈਂਦੇ, ਜਿੱਦਾਂ ਟਰੈਕਟਰ, ਜੀਪਾਂ ਪੁਰਾਣੇ ਜਿੰਨੀਆਂ ਵੀ ਹੈਗਾ ਸੀ ਸਾਡੇ, ਮੋਟਰਸਾਈਕਲ ਐਰਾ ਵਗੈਰਾ, ਤੇ ਉਹ ਪਤਾ ਨਹੀਂ ਲੱਗਾ ਪਾਣੀ ਦਾ ਤੇ ਉਹ ਉਹਦੇ ਕਰਕੇ ਫਿਰ ਬਹੁਤਾ ਨੁਕਸਾਨ ਹੋਇਆ। ਕੁਝ ਪਾਣੀ ਬਿਲਕੁਲ ਮਗਰਲੇ ਬੰਨੇ ਚਾਰ ਕਨਾਲ ਜਗ੍ਹਾ ਸੀ, ਉਹ ਬਾਗ ਜਿਹਾ ਲਾਇਆ ਦਾ ਸੀ ਤੇ ਉਹ ਉਹ ਵੀ ਵਿੱਚੇ ਦਰਿਆ ਦੇ ਮਿਲ ਗਿਆ। ਹੁਣ ਵੇਖੋ ਗਾੜੀ ਪਰਮਾਤਮਾ ਦੇ ਹੱਥ ਹੈ, ਕੀ ਕਰਦਾ ਪਰਮਾਤਮਾ। ਪ੍ਰੀ ਵੈਡਿੰਗ ਸ਼ੂਟ ਵਾਸਤੇ ਕਰਨ ਵਾਸਤੇ ਚੀਜ਼ਾਂ ਇਹੋ ਜਿਹੀਆਂ ਬਣਾਉਣੀਆਂ ਪੈਂਦੀਆਂ ਕੋਈ ਜਿਹਦੇ ਨਾਲ ਸ਼ੂਟ ਕਰਦੇ ਆ, ਤੇ ਉਹ ਵੇਖੋ ਇਹ ਕੰਧਾਂ ਕੁੰਧਾਂ ਸਭ ਇੱਧਰ ਨੂੰ ਪਰਲਾ ਬੰਨਾ ਸਾਰਾ ਢੱਠ ਗਿਆ ਦਾ। ਤੇ ਤੀਹ ਕੁ ਲੱਖ ਰੁਪਇਆ ਉਹ ਲਾ ਲਓ ਤੇ ਕੋਈ ਪੰਦਰਾਂ ਵੀਹ ਲੱਖ ਦਾ, ਵੀਹ ਲੱਖ ਦਾ ਹੋਰ ਲਾ ਲਓ। ਇਹ ਜਿੰਨਾ ਲੱਗੇ ਦੇ ਅਸੀਂ ਇਹ ਜਿੰਨੇ ਵੀ ਕੰਮ ਕਰਨੇ ਸਾਰਾ ਨੁਕਸਾਨ ਹੀ ਨੁਕਸਾਨ ਹੈ। ਕੋਈ ਸਮਾਨ ਰੁੜਿਆ ਵੀ ਹੋਏਗਾ ਕੋਈ ਕੋਈ ਲੱਖ ਦੋ ਲੱਖ ਦਾ। ਲੋਕਾਂ ਦੀਆਂ ਫਸਲਾਂ ਲੱਗੇ ਤੁਸੀਂ ਵੇਖਿਆ ਹੀ ਹੈ ਕਿੰਨਾ ਡੁੱਬ ਕੇ ਪਾਣੀ ਰੇਤਾ ਚੜ੍ਹ ਗਿਆ ਉੱਤੇ।
ਪਰ ਹੁਣ ਹੌਲੀ ਫੇਰੀ ਫਿਰ ਦੁਬਾਰਾ ਵਾ- ਮੁੜ ਸੇ- ਸੇਵਾ ਕਰ ਰਹੇ ਹੋ।
ਆਹੋ ਜੀ, ਹੁਣ ਗਾੜੀ ਪ੍ਰੀ ਵੈਡਿੰਗ ਸ਼ੀਟ ਸ਼ੂਟ ਵਾਸਤੇ ਗਾੜੀ ਹੁਣ ਵਿਆਹ ਦਿਨ ਆ ਗਏ ਆ, ਤੇ ਜਿੱਦਾਂ ਅੱਜ ਸਾਡੇ ਕੋਲ ਹੁਣ ਵੀ ਛਾਈਆਂ ਹੈਗੀਆਂ ਸੀ ਵੀ ਇਹਦੇ ਵਾਸਤੇ ਸ਼ੂਟ ਕਰਨ ਵਾਸਤੇ, ਉਹਦੇ ਵਾਸਤੇ ਕਰਨੇ ਲੱਗਣੇ ਆ ਬੰਦੇ ਕਰਕੇ ਕਰਨੇ ਕਰਨਾ ਪੈਣਾ ਮਾੜਾ ਮੋਟਾ। ਹੁਣ ਜੇ ਅਸੀਂ ਨਹੀਂ ਕਰਦੇ ਤੇ ਇਹਨੂੰ ਇਹ ਵੀ ਪੈਸੇ ਲਾਏ ਦੇ ਜ਼ੀਰੋ।
ਹੜ੍ਹ ਦੇ ਕਾਰਨ ਕਈ ਪਿੰਡ ਜਿਹੜੇ ਉਹਨਾਂ ਦੇ ਵਿੱਚ ਇਸ ਵੇਲੇ ਪਾਣੀ ਭਰ ਚੁੱਕਿਆ ਤੇ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਉੱਥੇ ਲਗਾਤਾਰ ਮੀਂਹ ਜਿਹੜਾ ਹੋਰ ਮੁਸੀਬਤਾਂ ਵਧਾ ਰਿਹਾ। ਦੀਨਾਨਗਰ ਦੇ ਦੋ ਸੌ ਤੋਂ ਵੱਧ ਪਿੰਡ ਨੇ ਜਿਨ੍ਹਾਂ ਦੇ ਵਿੱਚ ਇਸ ਵੇਲੇ ਪਾਣੀ ਹੈ ਤੇ ਲੋਕ ਇਸ ਵੇਲੇ ਵੱਡੀਆਂ ਮੁਸ਼ਕਲਾਂ ਦੇ ਵਿੱਚ ਹੈ। ਤਾਂ ਉੱਥੇ ਹੀ ਇਹਨਾਂ ਪਿੰਡਾਂ ਦੇ ਨਾਲ ਨਾਲ ਉਹ ਵੱਡੇ ਪੈਲਸ ਵੀ ਜਿਹੜੇ ਆ ਉਹ ਤਬਾਹ ਹੋ ਚੁੱਕੇ ਨੇ, ਜਿਹੜੇ ਕਿ ਕਾਫੀ ਰੁਪਏ ਲਗਾ ਕੇ, ਕਾਫੀ ਰਕਮ ਲਗਾ ਕੇ ਬਣਾਏ ਗਏ ਸੀਗੇ। ਦੀਨਾਨਗਰ ਦਾ ਇੱਕ ਪੈਲਸ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਕਿ ਕਿਵੇਂ ਪੂਰੀ ਤਰ੍ਹਾਂ ਇਹ ਵੀ ਨੁਕਸਾਨਿਆ ਗਿਆ ਹੈ, ਕਿਉਂਕਿ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਕਈ ਪਿੰਡਾਂ ਦੇ ਵਿੱਚ ਹੜ੍ਹ ਆਉਣ ਦੇ ਨਾਲ ਵੱਡੀ ਤਬਾਹੀ ਜਿਹੜੀ ਹੈ ਇਸ ਵੇਲੇ ਮਚੀ ਹੋਈ ਹੈ। ਤੇ ਦੂਜੇ ਪਾਸੇ ਬਾਰਿਸ਼ ਦਾ ਫਿਰ ਤੋਂ ਸ਼ੁਰੂ ਹੋਣਾ ਇੱਕ ਵੱਡੀ ਮੁਸੀਬਤ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ। ਤੇ ਦੱਸਦੇ ਨੇ ਕਿ ਮੌਸਮ ਵਿਭਾਗ ਦੇ ਵੱਲੋਂ ਅਲਰਟ ਵੀ ਜਾਰੀ ਹੈ ਆਉਣ ਵਾਲੇ ਦਿਨਾਂ ਦਾ। ਤੇ ਉੱਥੇ ਹੀ ਦੱਸਦੇ ਨੇ ਕਿ ਦੀਨਾਨਗਰ ਦੇ ਵਿੱਚ ਕਈ ਪਿੰਡ ਜਿਹੜੇ ਆ, ਦੋ ਸੌ ਤੋਂ ਵੱਧ ਪਿੰਡ ਹੈ ਜਿਨ੍ਹਾਂ ਦਾ ਸੰਪਰਕ ਜਿਹੜਾ ਇੱਕ ਦੂਜੇ ਨਾਲੋਂ ਵੀ ਟੁੱਟ ਗਿਆ, ਕਿਉਂਕਿ ਹੜ੍ਹ ਆਉਣ ਦੇ ਨਾਲ ਪੂਰੀ ਤਰ੍ਹਾਂ ਲੋਕਾਂ ਦੇ ਘਰਾਂ ਦਾ, ਲੋਕਾਂ ਦੇ ਸਮਾਨ ਦਾ ਨੁਕਸਾਨ ਹੋ ਚੁੱਕਿਆ। ਤੇ ਦੀਨਾਨਗਰ ਦੇ ਇੱਕ ਪੈਲਸ ਦੀਆਂ ਇਹ ਤਸਵੀਰਾਂ ਨੇ, ਜਿਸ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਇਹ ਇੰਨਾ ਵੱਡਾ ਪੈਲਸ ਜਿਹੜਾ ਉਹ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਤਾਂ ਉੱਥੇ ਹੀ ਪਿੰਡਾਂ ਦਾ ਕੀ ਹਾਲ ਹੋਇਆ ਹੋਣਾ, ਉਹਨਾਂ ਲੋਕਾਂ ਦੇ ਘਰਾਂ ਦਾ ਕੀ ਹਾਲ ਹੋਇਆ ਹੋਣਾ ਜਿਨ੍ਹਾਂ ਦੇ ਵਿੱਚ ਹੜ੍ਹ ਦਾ ਪਾਣੀ ਜਿਹੜਾ ਇਸ ਵੇਲੇ ਭਰਿਆ ਹੋਇਆ।
ਪੰਜੀ ਛੱਬੀ ਨੂੰ ਮੇਰਾ ਆਇਆ ਇਹ ਰਾਤ ਨੂੰ ਪਾਣੀ। ਚਲੋ ਇਹ ਵੀ ਜੇ ਪਹਿਲਾਂ ਪਤਾ ਹੁੰਦਾ ਮਾੜਾ ਮੋਟਾ ਤੇ ਸਮਾਨ ਸਮੂਨ ਆਪਣਾ ਕੱਢ ਲੈਂਦੇ, ਜਿੱਦਾਂ ਟਰੈਕਟਰ, ਜੀਪਾਂ ਪੁਰਾਣੇ ਜਿੰਨੀਆਂ ਵੀ ਹੈਗਾ ਸੀ ਸਾਡੇ, ਮੋਟਰਸਾਈਕਲ ਵਗੈਰਾ ਵਗੈਰਾ, ਤੇ ਉਹ ਪਤਾ ਨਹੀਂ ਲੱਗਾ ਪਾਣੀ ਦਾ, ਤੇ ਉਹ ਉਹਦੇ ਕਰਕੇ ਫਿਰ ਬਹੁਤਾ ਨੁਕਸਾਨ ਹੋਇਆ। ਕੁਝ ਪਾਣੀ ਬਿਲਕੁਲ ਮਗਰਲੇ ਬੰਨੇ ਚਾਰ ਕਨਾਲ ਜਗ੍ਹਾ ਸੀ, ਉਹ ਬਾਗ ਜਿਹਾ ਲਾਇਆ ਦਾ ਸੀ, ਤੇ ਉਹ ਉਹ ਵੀ ਵਿੱਚੇ ਦਰਿਆ ਦੇ ਮਿਲ ਗਿਆ। ਹੁਣ ਵੇਖੋ ਗਾੜੀ ਪਰਮਾਤਮਾ ਦੇ ਹੱਥ ਹੈ, ਕੀ ਕਰਦਾ ਪਰਮਾਤਮਾ। ਪ੍ਰੀ ਵੈਡਿੰਗ ਸ਼ੂਟ ਵਾਸਤੇ ਕਰਨ ਵਾਸਤੇ ਚੀਜ਼ਾਂ ਇਹੋ ਜਿਹੀਆਂ ਬਣਾਉਣੀਆਂ ਪੈਂਦੀਆਂ ਕੋਈ ਜਿਹਦੇ ਨਾਲ ਸ਼ੂਟ ਕਰਦੇ ਆ, ਤੇ ਉਹ ਵੇਖੋ ਇਹ ਕੰਧਾਂ ਕੁੰਧਾਂ ਸਭ ਇੱਧਰ ਨੂੰ ਪਰਲਾ ਬੰਨਾ ਸਾਰਾ ਢੱਠ ਗਿਆ ਦਾ, ਤੇ ਤੀਹ ਕੁ ਲੱਖ ਰੁਪਇਆ ਉਹ ਲਾ ਲਓ ਤੇ ਕੋਈ ਪੰਦਰਾਂ ਵੀਹ ਲੱਖ ਦਾ ਵੀਹ ਲੱਖ ਦਾ ਹੋਰ ਲਾ ਲਓ। ਇਹ ਜਿੰਨਾ ਲੱਗੇ ਦੇ ਅਸੀਂ ਇਹ ਜਿੰਨੇ ਵੀ ਕੰਮ ਕਰਨੇ, ਸਾਰਾ ਨੁਕਸਾਨ ਹੀ ਨੁਕਸਾਨ ਹੈ। ਕੋਈ ਸਮਾਨ ਰੁੜਿਆ ਵੀ ਹੋਏਗਾ ਕੋਈ ਕੋਈ ਲੱਖ ਦੋ ਲੱਖ ਦਾ। ਲੋਕਾਂ ਦੀਆਂ ਫਸਲਾਂ ਲੱਗੇ, ਤੁਸੀਂ ਵੇਖਿਆ ਹੀ ਹੈ ਕਿੰਨਾ ਡੁੱਬ ਕੇ ਪਾਣੀ ਰੇਤਾ ਚੜ੍ਹ ਗਿਆ ਉੱਤੇ।
ਪਰ ਹੁਣ ਹੌਲੀ ਫੇਰੀ ਫਿਰ ਦੁਬਾਰਾ ਵਾ- ਮੁੜ ਸੇ ਸੇਵਾ ਕਰ ਰਹੇ ਹੋ?
ਆਹੋ ਜੀ, ਹੁਣ ਗਾੜੀ ਪ੍ਰੀ ਵੈਡਿੰਗ ਸ਼ੂਟ ਵਾਸਤੇ ਗਾੜੀ ਹੁਣ ਵਿਆਹ ਦਿਨ ਆ ਗਏ ਆ, ਤੇ ਜਿੱਦਾਂ ਅੱਜ ਸਾਡੇ ਕੋਲ ਹੁਣ ਵੀ ਛਾਈਆਂ ਹੈਗੀਆਂ ਸੀ ਵੀ ਇਹਦੇ ਵਾਸਤੇ ਸ਼ੂਟ ਕਰਨ ਵਾਸਤੇ, ਉਹਦੇ ਵਾਸਤੇ ਕਰਨੇ ਲੱਗਣੇ ਆ ਬੰਦੇ ਕਰਕੇ ਕਰਨੇ ਕਰਨਾ ਪੈਣਾ ਮਾੜਾ ਮੋਟਾ। ਹੁਣ ਜੇ ਅਸੀਂ ਨਹੀਂ ਕਰਦੇ ਤੇ ਇਹਨੂੰ ਇਹ ਵੀ ਪੈਸੇ ਲਾਏ ਦੇ ਜ਼ੀਰੋ।